ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ ਸਿਆਸੀ ਸਰਗਰਮੀਆਂ ਤੇਜ਼ ਨੇ ਤੇ ਇਸੇ ਵਿਚਾਲੇ ਬਾਜ਼ੀਗਰ ਕੌਮ ਤੇ ਵਣਜਾਰਾ ਕੌਮ ਵੱਲੋਂ ਇੱਕ ਵਿਸ਼ਾਲ ਮੀਟਿੰਗ ਲੱਕੀ ਢਾਬੇ ਉੱਤੇ ਕੀਤੀ ਗਈ ਹੈ, ਜਿਸ ਵਿੱਚ ਕਿ ਦੋਨਾਂ ਕੌਮਾਂ ਦੇ ਅਹੁਦੇਦਾਰ ਸ਼ਾਮਲ ਹੋਏ ਨੇ। ਤੇ ਇਸੇ ਦੌਰਾਨ ਗੱਜਣ ਸਿੰਘ ਰੈਲ ਮਾਜਰਾ ਨੂੰ ਪੱਗ ਦੀ ਰਸਮ ਅਦਾ ਕੀਤੀ ਗਈ ਹੈ ਤੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਇਸ ਮੌਕੇ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਬਿਰਾਦਰੀ ਦੇ ਵੱਲੋਂ ਹੋਰ ਸੀਟਾਂ ਤੇ ਵੀ ਉਮੀਦਵਾਰ ਉਤਾਰੇ ਜਾ ਰਹੇ ਨੇ। ਫਿਰੋਜ਼ਪੁਰ ਤੋਂ ਭੋਲਾ ਸਿੰਘ ਤੇ ਪਾਲ ਸਿੰਘ ਨੂੰ ਬਠਿੰਡਾ ਤੋਂ ਉਮੀਦਵਾਰ ਐਲਾਨਿਆ ਗਿਆ ਹੈ। ਇਸ ਮੌਕੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਜੋ ਵੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਸ ਜ਼ਿੰਮੇਵਾਰੀ ਨੂੰ ਜ਼ਰੂਰ ਨਿਭਾਉਣਗੇ। ਤੇ ਇਸ ਤੋਂ ਇਲਾਵਾ ਬਿਰਾਦਰੀ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਆਪਣੇ ਉਮੀਦਵਾਰ ਐਲਾਨਣਗੇ।
ਸਤਿ ਸ੍ਰੀ ਅਕਾਲ। ਬਾਬਾ ਸ਼ਿੰਗਾਰਾ ਜੀ।
ਬੋਲੇ ਸੋ
ਨਿਹਾਲ, ਸਤਿ ਸ੍ਰੀ ਅਕਾਲ। ਜੈਕਾਰਾ ਮਾਂ ਨੈਣਾ ਦੇਵੀ ਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕੋਈ ਜੀ ਬਾਤ। ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ।
ਗੁਰੂ ਰੂਪ ਸਾਧ ਸੰਗਤ ਜੀਓ, ਬੜੀ ਕਿਰਪਾ ਹੋਈ ਆ। ਇਹ ਪਗੜੀਆਂ ਮੈਂ ਬਜ਼ੁਰਗਾਂ ਦੇ ਸਿਰ ਤੇ ਭਾਵੇਂ ਕਲੀਨ
ਜਗ੍ਹਾ ਦੇਖੀ ਆ, ਤੁਸੀਂ 2 ਕਿੱਲੇ ਨੂੰ ਕਹਿੰਦੇ ਹੋ, ਜੇ ਗੱਜਣ ਸਿੰਘ ਨੇ ਬਾਜੀਗਰ ਬੁਲਾ ਲਈ ਤਾਂ ਉੱਥੇ ਜਿਹੜਾ ਸਥਾਨ ਬਣਾਉਣ ਵਾਸਤੇ, ਜਿਹੜਾ ਆਪਣਾ ਉੱਥੇ ਕੋਈ ਪੈਲਸ ਬਣਾਉਣ ਵਾਸਤੇ ਜਾਂ ਮੀਟਿੰਗ ਕਲੱਬ ਬਣਾਉਣ ਵਾਸਤੇ 10 ਕਿੱਲੇ ਨਾ ਦਵਾਏ ਤਾਂ ਮੇਰਾ ਨਾਮ ਵੀ ਗੱਜਣ ਸਿੰਘ ਨਹੀਂ ਹੈਗਾ।
ਬੋਲੇ ਸੋ ਨਿਹਾਲ।
ਧੰਨਵਾਦ ਕਰਦਾ ਹਾਂ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਵਾਲਿਆਂ ਕੋਲੋਂ, ਕਿਉਂਕਿ ਜਿਨ੍ਹਾਂ ਨੇ, ਮੈਂ ਅੱਜ ਤੋਂ ਨਹੀਂ, ਜਿਸ ਦਿਨ ਦਾ ਮੈਂ ਮਾੜਾ ਜਿਹਾ ਨਾਂ ਲਿਆ ਹੈ, ਉਸੇ ਦਿਨ ਤੇ ਮੈਨੂੰ ਸਾਰੇ ਹੀ ਹਲਕਾ ਅਨੰਦਪੁਰ ਸਾਹਿਬ ਨੇ ਮੈਨੂੰ ਇਹ ਉਮੀਦ ਦਿੱਤੀ ਹੈ, ਸ਼੍ਰੀ ਅਨੰਦਪੁਰ ਸਾਹਿਬ ਨੇ ਮੈਨੂੰ ਇੰਨੀ ਉਮੀਦ ਦਿੱਤੀ ਹੈ ਕਿ ਗੱਜਣ ਸਿੰਘ ਖੜ, ਕੋਈ ਗੱਲ ਨਹੀਂ, ਤੁਸੀਂ ਘੱਟੋ ਘੱਟ 70 ਸਾਲ ਲੋਕਾਂ ਦੇ ਝੋਲੀ ਪਾਉਂਦੇ ਰਹੇ ਹੋ। ਮੈਂ ਅੱਜ ਜਿੰਨੇ ਆਏ ਮੇਰੇ ਵੀਰ, ਜਿੰਨੇ ਮੇਰੇ ਭੈਣ ਭਾਈ ਆਏ ਨੇ, ਇਹ ਸੋਚ ਕੇ ਜਾਇਓ, ਆਪਾਂ ਉਹੀ ਚੀਜ਼ ਮੰਗਣੀ ਆ ਜਿਹੜੀ ਦਿੱਤੀ ਸੀ। ਇਹ ਆਪਣੇ ਵੀਰ ਲਈ, ਗੱਜਣ ਲਈ ਉਹੀ ਚੀਜ਼ ਮੰਗਣੀ ਆ ਜਿਹੜੀ 70 ਸਾਲ ਤੋਂ ਦੇ ਰਹੇ ਆ। ਬਸ ਮੈਂ ਇੰਨੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਲੰਗਰ ਵਾਸਤੇ ਕਹਿੰਦੇ ਲੰਗਰ।
ਲੋਕ ਸਭਾ ਚੋਣਾਂ ਨੂੰ ਲੈ ਕੇ ਇਸ ਵੇਲੇ